ਇੱਕ ਦੋ ਦਿਨ ਹੀ ਰਹਿ ਗਏ ਨੇ, ਗਿਆਰਾਂ ਤਰੀਕ ਨੂੰ ਜਿਹੜੀਆਂ ਵੋਟਾਂ ਹੋਣੀਆਂ ਨੇ, ਤੇ ਪੰਥਕ ਖਾਸ ਕਰਕੇ ਹਲਕਿਆਂ ਦੇ ਵਿੱਚ ਬਹੁਤ ਜ਼ਿਆਦੀ ਚਰਚਾ ਹੈਗੀ ਹੈ। ਦੂਜੇ ਬੰਨੇ ਜੇ ਆਪਾਂ ਕਹੀਏ ਕਿ ਜ਼ੋਰ ਤੇ ਸਾਰਿਆਂ ਦਾ ਹੀ ਜਿਹੜਾ ਹੈ ਉੱਥੇ ਲੱਗਾ ਹੋਇਆ ਹੈ, ਕਿਉਂਕਿ ਇਸ ਦੇ ਨਾਲ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਹੋਵੇਗਾ, ਇੱਥੇ ਇਕੱਲਾ ਨੰਬਰ ਇੱਕ ਹੀ ਨਹੀਂ, ਨੰਬਰ ਦੋ ਤੇ ਕੌਣ ਆਉਂਦਾ ਹੈ ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਨੰਬਰ ਤਿੰਨ ਤੇ ਕੌਣ ਆਉਂਦਾ ਹੈ ਉਹ ਵੀ ਬਹੁਤ ਜ਼ਿਆਦਾ ਜਿਹੜਾ ਹੈ ਇੰਪੋਰਟੈਂਟ ਹੈਗਾ ਹੈ। ਕਿਵੇਂ ਤੁਸੀਂ ਇਸ ਸਾਰੇ ਸਿਨਾਰੀਓ ਨੂੰ ਦੇਖਦੇ ਹੈਗੇ ਆ?
ਸੋ ਤਿੰਨ ਧਿਰਾਂ ਪ੍ਰਮੁੱਖ ਤੌਰ ਤੇ ਜਿਹੜੀਆਂ ਇਹਨੂੰ ਜੰਗ ਦੀ ਸਥਿਤੀ ਵਿੱਚ ਜਿਹੜੀਆਂ ਲੜ ਰਹੀਆਂ ਨੇ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ, ਆਮ ਆਦਮੀ ਪਾਰਟੀ ਤੇ ਤੀਜਾ ਹੈਗੀ ਜਿਹੜੀ ਭਾਈ Amritpal Singh ਦਾ ਗਰੁੱਪ ਹੈ। ਜਿਹੜੀ ਇਹ ਤਿੰਨੇ ਧਿਰਾਂ ਲਈ ਇੱਕ ਜੀਵਨ ਮੌਤ ਦੇ ਸਵਾਲ ਦੇ ਤੌਰ ਤੇ ਇਹ ਸੀਟ ਆਈ ਹੋਈ ਹੈ। ਜਿਹੜੇ ਪੋਸਟਰ ਲੱਗੇ ਹੋਏ ਨੇ, ਝੰਡੀਆਂ, ਪੋਸਟਰ ਦੇ ਬੈਨਰ ਲੱਗੇ ਹੋਏ ਆ, ਸਭ ਤੋਂ ਵੱਧ ਸੁਖਬੀਰ ਸਿੰਘ ਬਾਦਲ ਦੇ ਅਕਾਲੀ ਦਲ ਦੇ ਲੱਗੇ।
ਹੂੰ ਜੀ, ਮਤਲਬ ਇੰਨਾ ਜ਼ਿਆਦਾ ਉਹਨਾਂ ਨੇ ਇਨਵੈਸਟ ਕੀਤਾ ਹੋਇਆ। ਜੀ
ਬਿਲਕੁਲ ਬਿਲਕੁਲ, ਹਨਾ ਵੀ ਸਭ ਤੋਂ ਵੱਧ ਜਿਹੜੇ ਪੋਸਟਰ ਔਰ ਜਿਹੜੇ ਉਹ ਨੇ ਬੈਨਰ ਆ, ਉਹ ਸੁਖਬੀਰ ਸਿੰਘ ਬਾਦਲ ਦੇ ਅਕਾਲੀ ਦਲ ਦੇ ਆ, ਨੰਬਰ ਦੋ ਤੇ ਆਮ ਆਦਮੀ ਪਾਰਟੀ ਦੇ ਆ, ਨੰਬਰ ਤਿੰਨ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਆ।
ਹੂੰ ਹੂੰ
ਵੀ ਜਥਿਆਂ ਦੇ ਰੂਪ ਵਿੱਚ ਉਹ ਫਿਰ ਰਹੇ ਨੇ, ਸੌ ਸੌ ਡੇਢ ਸੌ ਡੇਢ ਸੌ ਜਥਿਆਂ ਦੇ ਰੂਪ ਵਿੱਚ।
ਜੀ ਜੀ
ਪਰ ਟੈਕਨੀਕਲੀ ਤੁਸੀਂ ਦੇਖੋ ਵੀ ਸੁਖਬੀਰ ਸਿੰਘ ਬਾਦਲ ਲਈ ਇਹ ਜੀਵਨ ਮੌਤ ਦੀ ਲੜਾਈ ਹੈਗੀ ਆ, ਵੀ ਉਹਨਾਂ ਨੇ ਕਿੰਨੀ ਜ਼ਿਆਦਾ ਇਨਵੈਸਟਮੈਂਟ ਕੀਤੀ ਹੈਗੀ ਆ, ਉਹ ਕੀ ਕੁਝ ਕਰਨਗੇ ਆਪਾਂ ਨੂੰ ਪਤਾ, ਕਿਸ ਤਰ੍ਹਾਂ ਉਹ ਵੋਟਾਂ ਹਥਿਆਉਂਦੇ ਰਹੇ ਨੇ।
ਹੂੰ
ਹੁਣ ਇਹ ਦੇਖਣਾ ਹੋਵੇਗਾ ਵੀ ਤਰਨ ਤਾਰਨ ਦੇ ਜਿਹੜੇ ਵੋਟਰ ਆ ਉਹ ਪੰਥਕ ਜਜ਼ਬਿਆਂ ਨਾਲ ਖੜਦੇ ਨੇ ਜਾਂ ਫਿਰ ਜਿਹੜੇ ਅਡੰਬਰ ਰਚੇ ਜਾਣੇ ਆ ਉਹਦੇ ਚੋਂ ਪੈਸੇ ਦਾ, ਹੋਰ ਲਾਲਚ, ਸ਼ਰਾਬ ਦਾ, ਨਸ਼ਿਆਂ ਦਾ ਜੋ ਵੰਡਿਆ ਜਾਵੇਗਾ।
ਜੀ ਹੂੰ
ਸੋ ਇਹ ਬਹੁਤ ਕੁਛ ਹੈ ਜਿਹੜਾ ਅਗਲੇ ਦਿਨਾਂ ਦੌਰਾਨ ਚੱਲਣਾ, ਕਿਉਂਕਿ ਤਿੰਨਾਂ ਧਿਰਾਂ ਲਈ ਇਹ ਜੀਵਨ ਮੌਤ ਦੀ ਲੜਾਈ ਹੈਗੀ ਆ। ਸੋ ਭਾਈ Amritpal Singh ਦੇ ਗਰੁੱਪ ਨੂੰ ਚਾਹੀਦਾ ਵੀ ਅਗਲੇ ਦੋ ਦਿਨ ਜਿਹੜਾ ਚੋਣ ਪ੍ਰਚਾਰ ਹੋਣਾ ਉਹਦੇ ਵਿੱਚ ਸੰਭਲ ਕੇ, ਆਰਗੇਨਾਈਜ਼ ਕਰਕੇ, ਅੰਦਰੂਨੀ ਜਿਹੜੇ ਤੜਕਵੇਂ ਨੇ ਵੀ ਕੁਝ ਲੋਕਾਂ ਨੂੰ ਨਹੀਂ ਆਉਣ ਦਿੱਤਾ ਜਾ ਰਿਹਾ ਪੰਥਕ ਸ਼ਖਸੀਅਤਾਂ ਨੂੰ, ਸੋ ਉਹ ਸਾਰੇ ਤੁਹਾਨੂੰ ਜਿੱਦਾਂ ਹੈਗਾ ਵੀ ਢੱਕਣੇ ਪੈਣਗੇ ਔਰ ਸਾਰਿਆਂ ਨੂੰ ਸੱਦਾ ਦੇ ਕੇ ਇਹਨੂੰ ਇੱਕ ਪੰਥਕ ਸੀਟ ਦੇ ਤੌਰ ਤੇ ਮਾ ਕੇ ਲਿਆ ਕੇ ਜੇ ਲੜੋਗੇ ਤਾਂ ਤੁਹਾਡੀ ਜਿੱਤ ਹੋਵੇਗੀ।
ਜੀ ਹੂੰ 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 ਜੀ ਹੂੰ ਹੂੰ ਸਰਦਾਰ ਅਵਤਾਰ ਸਿੰਘ ਜੀ, ਤਰਨਤਾਰਨ ਦੀ ਸੀਟ ਦੇ ਉੱਤੇ ਵਿਚਾਰ ਆਪਾਂ ਕਰ ਲੈਨੇ ਹੈਗੇ ਆ। ਤਕਰੀਬਨ ਆਪਾਂ ਕਹਿ ਲਈਏ ਕਿ ਇੱਕ ਦੋ ਦਿਨ ਹੀ ਰਹਿ ਗਏ ਨੇ, ਗਿਆਰਾਂ ਤਰੀਕ ਨੂੰ ਜਿਹੜੀਆਂ ਵੋਟਾਂ ਹੋਣੀਆਂ ਨੇ, ਤੇ ਪੰਥਕ ਖਾਸ ਕਰਕੇ ਹਲਕਿਆਂ ਦੇ ਵਿੱਚ ਬਹੁਤ ਜ਼ਿਆਦੀ ਚਰਚਾ ਹੈਗੀ ਹੈ। ਦੂਜੇ ਬੰਨੇ ਜੇ ਆਪਾਂ ਕਹੀਏ ਕਿ ਜ਼ੋਰ ਤੇ ਸਾਰਿਆਂ ਦਾ ਹੀ ਜਿਹੜਾ ਹੈ ਉੱਥੇ ਲੱਗਾ ਹੋਇਆ ਹੈ, ਕਿਉਂਕਿ ਇਸ ਦੇ ਨਾਲ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਹੋਵੇਗਾ, ਇੱਥੇ ਇਕੱਲਾ ਨੰਬਰ ਇੱਕ ਹੀ ਨਹੀਂ, ਨੰਬਰ ਦੋ ਤੇ ਕੌਣ ਆਉਂਦਾ ਹੈ ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਨੰਬਰ ਤਿੰਨ ਤੇ ਕੌਣ ਆਉਂਦਾ ਹੈ ਉਹ ਵੀ ਬਹੁਤ ਜ਼ਿਆਦਾ ਜਿਹੜਾ ਹੈ ਇੰਪੋਰਟੈਂਟ ਹੈਗਾ ਹੈ। ਕਿਵੇਂ ਤੁਸੀਂ ਇਸ ਸਾਰੇ ਸਿਨਾਰੀਓ ਨੂੰ ਦੇਖਦੇ ਹੈਗੇ ਆ?
ਹਾਂਜੀ ਹਾਂਜੀ, ਸੋ ਸਾਰੀਆਂ ਧਿਰਾਂ ਦਾ ਹੀ ਬਹੁਤ ਆਪਾਂ ਕਹਿ ਸਕਦੇ ਵੀ ਵੱਡੀ ਪੱਧਰ ਤੇ ਜ਼ੋਰ ਲੱਗਿਆ ਹੋਇਆ ਹੈ। ਸੋ ਤਿੰਨ ਧਿਰਾਂ ਪ੍ਰਮੁੱਖ ਤੌਰ ਤੇ ਜਿਹੜੀਆਂ ਇਹਨੂੰ ਜੰਗ ਦੀ ਸਥਿਤੀ ਵਿੱਚ ਜਿਹੜੀਆਂ ਲੜ ਰਹੀਆਂ ਨੇ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ, ਆਮ ਆਦਮੀ ਪਾਰਟੀ ਤੇ ਤੀਜਾ ਹੈਗੀ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦਾ ਗਰੁੱਪ ਹੈ। ਜਿਹੜੀ ਇਹ ਤਿੰਨੇ ਧਿਰਾਂ ਲਈ ਇੱਕ ਜੀਵਨ ਮੌਤ ਦੇ ਸਵਾਲ ਦੇ ਤੌਰ ਤੇ ਇਹ ਸੀਟ ਆਈ ਹੋਈ ਹੈ। ਆਪਾਂ ਪਿਛਲੇ ਪ੍ਰੋਗਰਾਮਾਂ ਵਿੱਚ ਵੀ ਕਿਹਾ ਵੀ ਇੰਨੀ ਸੌਖੀ ਜਿੱਤ ਨਹੀਂ ਮਿਲਣੀ ਜਿੰਨੀ ਭਾਈ ਮਨਦੀਪ ਸਿੰਘ ਹੁਣੀ ਜਾਂ ਅਕਾਲੀ ਦਲ ਵਾਰਸ ਪੰਜਾਬ ਦੇ ਇਹਨੂੰ ਸਮਝੀ ਬੈਠੇ ਹੈਗੇ ਆ। ਬੜੀ ਟਫ ਫਾਈਟ ਹੈਗੀ ਆ।
ਹੂੰ
ਉਹਨਾਂ ਨੂੰ ਸਾਰੀ ਆਪਣੀ, ਬੇਸ਼ੱਕ ਪੰਜਾਬ ਜਿਸ ਤਰ੍ਹਾਂ ਮਾਲਵੇ ਔਰ ਦੁਆਬੇ ਚੋਂ ਨੌਜਵਾਨਾਂ ਦੇ ਇਕੱਠ ਆ ਜਿਹੜੇ ਉਹ ਜਥਿਆਂ ਦੇ ਰੂਪ ਵਿੱਚ ਭਾਈ ਮਨਦੀਪ ਸਿੰਘ ਦੀ ਜਿਹੜੀ ਹੈਗੀ ਆ ਸਪੋਰਟ ਵਿੱਚ ਆ ਰਹੇ ਹੈਗੇ ਆ, ਇੱਕ ਚੰਗੀ ਗੱਲ ਹੈਗੀ ਆ।
ਜੀ ਜੀ ਹੂੰ ਹੂੰ
ਪਰ ਉਹ ਤੋਂ ਇਹ ਕਹਿਣਾ ਵੀ ਅੰਦਾਜ਼ੇ ਹੀ ਲਾ ਲੈਣੇ ਵੀ ਅਸੀਂ ਜਿੱਤੇ ਪਏ ਹੈਗੇ ਆ, ਇਹ ਸਾਡੀ ਗਲਤੀ ਹੋਵੇਗੀ।
ਹੂੰ
ਜਿਹੜੀ ਹੁਣੇ ਹੁਣੇ ਮੈਂ ਅੱਧਾ ਘੰਟਾ ਪਹਿਲਾਂ ਕਿਸੇ ਉੱਥੇ ਜਿਹੜੇ ਕੰਮ ਕਰ ਰਹੇ ਹੈਗੇ, ਇੱਕ ਸੀਨੀਅਰ ਪੱਤਰਕਾਰ ਮੇਰੇ ਦੋਸਤ ਉਹ ਕੰਮ ਕਰਦੇ ਆ, ਉਹਦੇ ਨਾਲ ਗੱਲ ਹੋਈ ਆ, ਉਹ ਕਹਿੰਦਾ ਮੈਂ ਅੱਜ ਹੀ ਉੱਥੋਂ ਮੈਂ ਜਾ ਕੇ ਆਇਆ। ਉਹਨਾਂ ਦਾ ਇਹ ਕਹਿਣਾ ਵੀ ਜਿਹੜਾ ਜਿਹੜੇ ਪੋਸਟਰ ਲੱਗੇ ਹੋਏ ਨੇ, ਝੰਡੀਆਂ ਪੋਸਟਰ ਦੇ ਬੈਨਰ ਲੱਗੇ ਹੋਏ ਆ, ਸਭ ਤੋਂ ਵੱਧ ਸੁਖਬੀਰ ਸਿੰਘ ਬਾਦਲ ਦੇ ਅਕਾਲੀ ਦਲ ਦੇ ਲੱਗੇ ਹੋਏ।
ਹੂੰ ਜੀ ਹੂੰ ਜੀ, ਮਤਲਬ ਇੰਨਾ ਜ਼ਿਆਦਾ ਉਹਨਾਂ ਨੇ ਇਨਵੈਸਟ ਕੀਤਾ ਹੋਇਆ। ਜੀ
ਬਿਲਕੁਲ ਬਿਲਕੁਲ, ਹਨਾ ਵੀ ਸਭ ਤੋਂ ਵੱਧ ਜਿਹੜੇ ਪੋਸਟਰ ਔਰ ਜਿਹੜੇ ਉਹ ਨੇ ਬੈਨਰ ਆ, ਉਹ ਸੁਖਬੀਰ ਸਿੰਘ ਬਾਦਲ ਦੇ ਅਕਾਲੀ ਦਲ ਦੇ ਆ, ਨੰਬਰ ਦੋ ਤੇ ਆਮ ਆਦਮੀ ਪਾਰਟੀ ਦੇ ਆ, ਨੰਬਰ ਤਿੰਨ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਆ।
ਹੂੰ ਹੂੰ
ਵੀ ਜਥਿਆਂ ਦੇ ਰੂਪ ਵਿੱਚੋਂ ਫਿਰ ਰਹੇ ਨੇ, ਸੌ ਸੌ ਡੇਢ ਸੌ ਡੇਢ ਸੌ ਜਥਿਆਂ ਦੇ ਰੂਪ ਵਿੱਚ।
ਜੀ ਜੀ
ਪਰ ਟੈਕਨੀਕਲੀ ਤੁਸੀਂ ਦੇਖੋ ਵੀ ਸੁਖਬੀਰ ਸਿੰਘ ਬਾਦਲ ਲਈ ਇਹ ਜੀਵਨ ਮੌਤ ਦੀ ਲੜਾਈ ਹੈਗੀ ਆ, ਵੀ ਉਹਨਾਂ ਨੇ ਕਿੰਨੀ ਜ਼ਿਆਦਾ ਇਨਵੈਸਟਮੈਂਟ ਕੀਤੀ ਹੈਗੀ ਆ, ਉਹ ਕੀ ਕੁਛ ਕਰਨਗੇ ਆਪਾਂ ਨੂੰ ਪਤਾ, ਕਿਸ ਤਰ੍ਹਾਂ ਉਹ ਵੋਟਾਂ ਹਥਿਆਉਂਦੇ ਰਹੇ ਨੇ ਜਦੋਂ ਉਹਨਾਂ ਦਾ ਰਾਜ ਸੀ, ਹੈ ਨਾ, ਕੀ ਕੁਛ ਉਹ ਅਡੰਬਰ ਰਚਦੇ ਨੇ, ਕਿੰਨਾ ਕੁਛ ਹੁੰਦਾ।
ਹੂੰ
ਸੋ ਉਹੋ ਹੀ ਅਡੰਬਰ ਆਮ ਆਦਮੀ ਪਾਰਟੀ ਰਚੇਗੀ। ਸੋ ਹੁਣ ਇਹ ਦੇਖਣਾ ਹੋਵੇਗਾ ਵੀ ਤਰਨ ਤਾਰਨ ਦੇ ਜਿਹੜੇ ਵੋਟਰ ਆ ਉਹ ਪੰਥਕ ਜਜ਼ਬਿਆਂ ਨਾਲ ਖੜਦੇ ਨੇ ਜਾਂ ਫਿਰ ਜਿਹੜੇ ਅਡੰਬਰ ਰਚੇ ਜਾਣੇ ਆ ਉਹਦੇ ਚੋਂ ਪੈਸੇ ਦਾ, ਹੋਰ ਲਾਲਚ, ਸ਼ਰਾਬ ਦਾ, ਨਸ਼ਿਆਂ ਦਾ ਜੋ ਵੰਡਿਆ ਜਾਵੇਗਾ।
ਜੀ ਹੂੰ
ਸੋ ਇਹ ਬਹੁਤ ਕੁਛ ਹੈ ਜਿਹੜਾ ਅਗਲੇ ਦਿਨਾਂ ਦੌਰਾਨ ਚੱਲਣਾ, ਕਿਉਂਕਿ ਤਿੰਨਾਂ ਧਿਰਾਂ ਲਈ ਇਹ ਜੀਵਨ ਮੌਤ ਦੀ ਲੜਾਈ ਹੈਗੀ ਆ। ਸੋ ਭਾਈ ਅੰਮ੍ਰਿਤਪਾਲ ਸਿੰਘ ਦੇ ਗਰੁੱਪ ਨੂੰ ਚਾਹੀਦਾ ਵੀ ਅਗਲੇ ਦੋ ਦਿਨ ਜਿਹੜਾ ਚੋਣ ਪ੍ਰਚਾਰ ਹੋਣਾ ਉਹਦੇ ਵਿੱਚ ਸੰਭਲ ਕੇ ਆਰਗੇਨਾਈਜ਼ ਕਰਕੇ ਅੰਦਰੂਨੀ ਜਿਹੜੇ ਤੜਕਵੇਂ ਨੇ ਵੀ ਕੁਝ ਲੋਕਾਂ ਨੂੰ ਨਹੀਂ ਆਉਣ ਦਿੱਤਾ ਜਾ ਰਿਹਾ ਪੰਥਕ ਸ਼ਖਸੀਅਤਾਂ ਨੂੰ, ਸੋ ਉਹ ਸਾਰੇ ਤੁਹਾਨੂੰ ਜਿੱਦਾਂ ਹੈਗਾ ਵੀ ਢੱਕਣੇ ਪੈਣਗੇ ਔਰ ਸਾਰਿਆਂ ਨੂੰ ਸੱਦਾ ਦੇ ਕੇ ਇਹਨੂੰ ਇੱਕ ਪੰਥਕ ਸੀਟ ਦੇ ਤੌਰ ਤੇ ਮਾ ਕੇ ਲਿਆ ਕੇ ਜੇ ਲੜੋਗੇ ਤਾਂ ਤੁਹਾਡੀ ਜਿੱਤ ਹੋਵੇਗੀ, ਵਰਨਾ ਤੁਸੀਂ ਹਾਰ ਸਕਦੇ ਹੋ।
ਜੀ ਹੂੰ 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 ਜੀ ਹੂੰ ਹੂੰ ਜੀ ਬਿਲਕੁਲ ਜੀ, ਕਾਫੀ ਆਪਾਂ ਕਹੀਏ ਕਿ ਨਿੱਠ ਕੇ ਜਿਹੜੀਆਂ ਨੇ, ਖਾਸ ਕਰਕੇ ਜਦੋਂ ਜਿਸ ਦਿਨ ਹੋਣੀਆਂ ਨੇ ਉਸ ਦਿਨ ਪਿੰਡਾਂ, ਹਰੇਕ ਪਿੰਡ ਦੇ ਵਿੱਚ ਬੂਥ ਲੱਗਣਾ, ਇਹ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਰਗੇਨਾਈਜ਼ ਹੋਣੀਆਂ ਚਾਹੀਦੀਆਂ ਨੇ ਔਰ ਸਾਰੀਆਂ ਹੀ ਪੰਥਕ ਧਿਰਾਂ ਨੂੰ ਜਿਹੜਾ ਹੈਗਾ ਇਹ ਤੇ ਵੰਡ ਵਰਤ ਕੇ ਜਿਹੜਾ ਕੰਮ ਜਿਹੜਾ ਹੈ ਉਹ ਕਰਨਾ ਪਵੇਗਾ, ਤਾਂ ਹੀ ਜਿਹੜੀ ਜਿੱਤ ਹੈ ਉਹ ਸੰਭਵ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਸੁਖਬੀਰ ਸਿੰਘ ਬਾਦਲ ਹੋਣਾ ਦਾ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਜਿਹੜਾ ਬਿਆਨ ਇੱਕ ਆਇਆ ਹੈਗਾ, ਉਹਦੇ ਮਾਇਨੇ ਕੀ ਨਿਕਲਦੇ ਹੈਗੇ ਨੇ ਕਿ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਦਾ ਇਕੱਲਿਆਂ ਇੱਥੇ ਨਹੀਂ ਸਰ ਸਕਦਾ, ਕੀ ਫਿਰ ਇਸ ਨੂੰ ਆਪਾਂ ਇਸ ਐਂਗਲ ਤੋਂ ਲਈਏ ਕਿ ਕੀ ਅਕਾਲੀ ਦਲ ਬਾਦਲ ਤਿਆਰ ਬੈਠਾ ਹੈ?
ਹਾਂਜੀ ਹਾਂਜੀ ਸੋ ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਆਇਆ ਹੈਗਾ ਵੀ ਭਾਰਤੀ ਜਨਤਾ ਪਾਰਟੀ ਦਾ ਕੱਲਿਆਂ ਚੋਣ ਲੜ ਕੇ ਇੱਥੇ ਕੁਝ ਨਹੀਂ ਬਣਨਾ। ਸੋ it means ਇਸ਼ਾਰਾ ਵੀ ਗੱਠਜੋੜ ਕਰੋ, ਤੁਸੀਂ ਤੁਸੀਂ ਕੱਲਿਆਂ ਨਹੀਂ ਜਿੱਤ ਸਕਦੇ।
ਹੂੰ ਹੂੰ
ਫਿਰ ਗੱਠਜੋੜ ਕਿਹਦੇ ਨਾਲ ਕਰੋ, ਇਹ ਵੀ ਇਸ਼ਾਰਾ ਵੀ ਸਾਡੀ ਪਾਰਟੀ ਨਾਲ ਗੱਠਜੋੜ ਕਰੋ।
ਜੀ ਹੂੰ ਹੂੰ ਹੂੰ
ਸੋ ਹਨਾ, ਸੋ ਸੁਖਬੀਰ ਸਿੰਘ ਬਾਦਲ ਨੇ ਇਨਡਾਇਰੈਕਟਲੀ ਇਹ ਕਹਿ ਦਿੱਤਾ ਹੋਇਆ, ਭਾਰਤੀ ਜਨਤਾ ਪਾਰਟੀ ਨੂੰ ਸੁਨੇਹਾ ਲਾ ਦਿੱਤਾ ਹੋਇਆ ਵੀ ਅਸੀਂ ਤੁਹਾਡੇ ਨਾਲ ਕਿਸੇ ਵੀ ਕੀਮਤ ਤੇ ਗੱਠਜੋੜ ਕਰਨ ਲਈ ਤਿਆਰ ਹੈਗੇ ਹਾਂ, ਕਿਉਂਕਿ ਲਗਾਤਾਰ ਸਿਕੰਦਰ ਸਿੰਘ ਮਲੂਕੇ ਵਰਗੇ ਤੇ ਹੋਰ ਜਿਹੜੇ ਲੀਡਰ ਨੇ ਉਹ ਲਗਾਤਾਰ ਜਿਹੜੇ ਭਾਜਪਾ ਨਾਲ ਜਿਹੜੀ ਹੈਗਾ ਗੱਠਜੋੜ ਕਰਨ ਦੀ ਉਹ ਉਹ ਹਮਾਇਤ ਕਰਦੇ ਰਹੇ ਨੇ।
ਜੀ ਹੂੰ
ਸੋ ਉਹਨਾਂ ਦੀ ਨੂੰਹ ਨੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀ ਹੈਗੀ ਚੋਣ ਲੜੀ ਸੀ ਬਠਿੰਡੇ ਤੋਂ।
ਜੀ ਜੀ
ਸੋ ਇਹ ਇਹ ਜਿਹੜੇ ਲੋਕ ਨੇ ਇਹ ਲਗਾਤਾਰ ਭਾਜਪਾ ਨਾਲ ਸਾਂਝ ਪਾਉਣ ਦੇ ਯਤਨਸ਼ੀਲ ਨੇ। ਸੋ ਸੁਖਬੀਰ ਸਿੰਘ ਬਾਦਲ ਨੇ ਵੀ ਉਹ, ਉਹ ਸੁਖਬੀਰ ਸਿੰਘ ਬਾਦਲ ਆਪ ਵੀ ਉਹਨਾਂ ਨੂੰ ਪਤਾ ਹੈ ਵੀ ਸਾਡਾ ਗ੍ਰਾਫ ਬਹੁਤ ਥੱਲੇ ਡਿੱਗਿਆ ਹੋਇਆ, ਇਸੇ ਕਰਕੇ ਉਹ ਤਰਨ ਤਾਰਨ ਦੀ ਸੀਟ ਨੂੰ ਜਿਹੜਾ ਹੈਗਾ ਵੀ ਕਰੋ ਜਾਂ ਮਰੋ ਵਾਲੀ ਸਥਿਤੀ ਵਿੱਚ ਆ ਜਿਹੜੇ ਲੜ ਰਹੇ ਹੈਗੇ ਆ।
ਹੂੰ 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 ਹੂੰ
ਸੋ ਸੁਖਬੀਰ ਸਿੰਘ ਬਾਦਲ ਨੇ ਭਾਜਪਾ ਨੂੰ ਇੱਕ ਸੁਨੇਹਾ ਦਿੱਤਾ ਹੈਗਾ ਵੀ ਤੁਸੀਂ ਸਾਡੇ ਤੋਂ ਬਿਨਾਂ ਹੈਗੇ ਆ ਜਿਹੜੇ ਹੈਗੇ ਜਿੱਤ ਨਹੀਂ ਸਕਦੇ, ਸੋ ਆਪਾਂ ਦੋਹਾਂ ਨੂੰ ਗੱਠਜੋੜ ਕਰ ਲੈਣਾ ਚਾਹੀਦਾ।
ਹੂੰ
ਇਹ ਸੁਨੇਹਾ ਭਾਜਪਾ ਦੀ ਲੀਡਰਸ਼ਿਪ ਨੂੰ ਦਿੱਤਾ ਖੁੱਲੇ ਤੌਰ ਤੇ। ਬਾਕੀ ਬਿਹਾਈਂਡ ਦੀ ਸੀਨ ਲਗਾਤਾਰ ਉਹਨਾਂ ਦੀਆਂ ਟੈਲੀਫੋਨਿਕ ਕਨਵਰਸੇਸ਼ਨਸ ਜਾਂ ਉੱਦਾਂ ਮਿਲਣੀਆਂ ਜਿਹੜੀਆਂ ਹੋ ਰਹੀਆਂ ਨੇ, ਉਹਨਾਂ ਚੋਂ ਕੀ ਫੈਸਲਾ ਹੁੰਦਾ ਉਹ ਅਗਲੇ ਦਿਨਾਂ 'ਚ ਸਾਹਮਣੇ ਆਵੇ।
ਹੂੰ ਜੀ ਹੂੰ ਹੂੰ ਮਤਲਬ ਇਹਦੇ 'ਚ ਥੱਲੇ ਵਾਲੀ ਲੀਡਰਸ਼ਿਪ ਆਪਾਂ ਕਹਿ ਲਈਏ, ਚਾਹੇ ਭਾਰਤੀ ਜਨਤਾ ਪਾਰਟੀ ਦੀ ਭਾਵੇਂ ਜੋ ਮਰਜ਼ੀ ਦਾਅਵੇ ਕਰ ਰਹੀ ਹੋਏ, ਜਦੋਂ ਉੱਤੋਂ ਫੈਸਲਾ ਹੋ ਜਾਣਾ ਹੈ ਤੇ ਫਿਰ ਇੱਕ ਖਬਰ ਹੀ ਜਿਹੜੀ ਚੱਲੇਗੀ ਉਹ ਸਾਰੀ ਹੀ ਲਾਈਨ ਨੂੰ ਮੇਰਾ ਖਿਆਲ ਮੰਨਣੀ ਪੈਂਦੀ ਹੋਏਗੀ। ਇਹੀ ਇੱਕ ਪੈਟਰਨ ਜਿਹੜਾ ਇਹਨਾਂ ਦਾ ਰਿਹਾ ਹੈ। ਸਰਦਾਰ ਅਵਤਾਰ ਸਿੰਘ ਜੀ, ਫਿਰ ਇੱਥੇ ਜੇ ਮੰਨ ਲਓ ਕਿ ਜਦੋਂ ਹੋ ਗਿਆ ਇਸ ਤਰੀਕੇ ਦੇ ਨਾਲ, ਚਾਹੇ ਦੋ ਹਜ਼ਾਰ ਸਤਾਈ ਤੋਂ ਕੁਝ ਮਹੀਨੇ ਪਹਿਲਾਂ ਹੋ ਜੇ ਜਾਂ ਵਿਚਾਲੇ ਜਾਂ ਹੋ ਜੇ, ਤੇ ਫਿਰ ਇਹਨੂੰ ਫਿਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਤੇ ਜਿਹੜੀ ਦੂਸ਼ਣਬਾਜ਼ੀ ਕੀਤੀ ਗਈ ਸੀ, ਕੀ ਫਿਰ ਉਹਦੇ ਬਾਰੇ ਕੋਈ ਪੁੱਛੇਗਾ ਜਾਂ ਫਿਰ ਇਦਾਂ ਦੀ ਪੁੱਛ ਪੜਤਾਲ ਕਰਨ ਵਾਲਾ ਕੋਈ ਨਹੀਂ ਹੈਗਾ, ਜਾਂ ਲੋਕ ਦਿਲਾਂ ਦੇ ਵਿੱਚ ਉਹ ਗੱਲ ਯਾਦ ਰੱਖਣਗੇ ਜਾਂ ਨਹੀਂ? ਇਹਨੂੰ ਕਿਸ ਐਂਗਲ ਤੋਂ ਆਪਾਂ ਫਿਰ ਦੇਖਾਂਗੇ?
ਨਹੀਂ, ਲੋਕ ਤਾਂ ਦਿਲਾਂ ਵਿੱਚ ਯਾਦ ਰੱਖਦੇ ਆ, ਪਰ ਲੀਡਰਸ਼ਿਪ ਨੂੰ ਇਹ ਲੱਗਦਾ ਹੈਗਾ ਵੀ ਅਸੀਂ ਅਸੀਂ ਕਿਸੇ ਨੂੰ ਜਵਾਬਦੇਹ ਨਹੀਂ ਹੈਗੇ, ਵੀ ਅਸੀਂ ਅਸੀਂ ਕੋਈ ਵੀ ਕਰੈਕਟਰਲੈਸ ਗੱਲ ਕਰੀਏ ਉਹ ਸਾਡੇ ਲਈ ਪ੍ਰਵਾਨ ਆ, ਜੇ ਉਹੋ ਹੀ ਗੱਲ ਕੋਈ ਹੋਰ ਲੀਡਰ ਕਰਦਾ ਹੈਗਾ ਸੋ ਉਹ ਪ੍ਰਵਾਨ ਨਹੀਂ।
ਹੂੰ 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 ਹੂੰ
ਸੋ ਸੁਖਬੀਰ ਸਿੰਘ ਬਾਦਲ, ਵਿਰਸਾ ਸਿੰਘ ਬਲਟੋਹਾ, ਅੱਜ ਦਲਜੀਤ ਸਿੰਘ ਚੀਮਾ ਤੇ ਹੋਰ ਲੋਕਾਂ ਨੇ ਕਿਸ ਤਰ੍ਹਾਂ ਟੈਲੀਵਿਜ਼ਨ ਚੈਨਲਾਂ ਤੇ ਬਹਿ ਬਹਿ ਕੇ ਜਿਹੜਾ ਹੈਗਾ ਭਾਈ ਹਰਪ੍ਰੀਤ ਸਿੰਘ ਜੀ ਦੇ ਖਿਲਾਫ, ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਬੜੀਆਂ ਆਪਾਂ ਕਹਿ ਸਕਦੇ ਨੈਤਿਕਤਾ ਤੋਂ ਗਿਰੀਆਂ ਹੋਈਆਂ ਗੱਲਾਂ ਕਰੀਆਂ ਸੀ ਵੀ ਇਹ ਭਾਜਪਾ ਦਾ ਏਜੰਟ ਆ, ਇਹਦੀਆਂ ਅਮਿਤ ਸ਼ਾਹ ਨਾਲ ਫੋਟੋਆਂ ਨੇ, ਇਹ ਰਾਘਵ ਚੱਡੇ ਦੀ ਮੰਗਣੀ ਉਹਦੇ ਵਿੱਚ ਜਾਂਦਾ, ਜਿਹੜੀ ਜੋ ਕੁਛ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਬੋਲ ਸਕਦੇ ਸੀ, ਜਿੰਨਾ ਕੁ ਵੀ ਮਸਾਲਾ ਇਹਨਾਂ ਕੋਲ ਪਿਆ ਸੀ, ਇਹਨਾਂ ਨੇ ਸਾਰਾ ਛੇ ਮਹੀਨੇ ਆ ਜਿਹੜਾ ਉਹ ਕੱਢਿਆ।
ਹੂੰ ਹੂੰ ਜੀ ਜੀ ਹੂੰ ਹੂੰ ਜੀ ਹੂੰ
ਵਿਰਸਾ ਸਿੰਘ ਬਲਟੋਹਾ ਨੇ ਤਾਂ ਹੱਦਾਂ ਹੀ ਪਾਰ ਕੀਤੀਆਂ ਵੀ ਗਿਆਨੀ ਜੀ ਦੇ ਖਿਲਾਫ ਬੋਲਣ ਲਈ। ਸੋ ਹੁਣ ਉਹੋ ਹੀ ਧਿਰ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਕਰਨ ਲਈ ਲੇਲੜੀਆਂ ਕੱਢ ਰਹੀ ਹੈ। It means R S S ਦੇ ਪੈਰਾਂ ਤੇ ਪੈਣ ਨੂੰ ਵੀ ਤਿਆਰ ਹੈਗੀ ਆ ਸੁਖਬੀਰ ਸਿੰਘ ਬਾਦਲ ਵਾਲੀ ਧਿਰ।
ਹੁਣ ਜੇ ਉਹਨਾਂ ਵਿੱਚ ਨੈਤਿਕਤਾ ਬਚੀ ਹੈ ਤਾਂ ਕੀ ਇਹ ਸਾਰੇ ਲੀਡਰਸ਼ਿਪ ਗਿਆਨੀ ਹਰਪ੍ਰੀਤ ਸਿੰਘ ਤੋਂ ਮਾਫੀ ਮੰਗਣਗੇ, ਜਦੋਂ ਉਹਨਾਂ ਦਾ ਮੇਨ ਲੀਡਰ ਸੁਖਬੀਰ ਸਿੰਘ ਬਾਦਲ ਕਹਿ ਰਿਹਾ ਵੀ ਇਨਡਾਇਰੈਕਟਲੀ ਇਹ ਕਹਿ ਰਿਹਾ ਵੀ ਅਸੀਂ ਭਾਜਪਾ ਨਾਲ ਸਮਝੌਤਾ ਕਰਨ ਲਈ ਤਿਆਰ ਹਾਂ, ਉਹਨਾਂ ਨੂੰ ਸਾਡੇ ਨਾਲ ਸਮਝੌਤਾ ਕਰਨਾ ਚਾਹੀਦਾ। ਕੀ ਹੁਣ ਆਰਐਸਐਸ ਜਾਂ ਭਾਰਤੀ ਜਨਤਾ ਪਾਰਟੀ ਆ ਉਨੀ ਖਤਰਨਾਕ ਨਹੀਂ ਰਹਿ ਗਈ? ਜੇ ਉਹ ਬਾਦਲ ਕਿਆਂ ਨਾਲ ਸਮਝੌਤਾ ਕਰ ਲੈਂਦੀ ਹੈ ਤਾਂ ਉਹ ਪਵਿੱਤਰ ਹੋ ਜਾਂਦੀ ਹੈ, ਜੇ ਉਹ ਕਿਸੇ ਹੋਰ ਪੰਥਕ ਧਿਰ ਨਾਲ ਸਮਝੌਤਾ ਕਰਦੀ ਹੈ ਤਾਂ ਉਹ ਸਾਰੀ ਪੰਥਕ ਧਿਰ ਆ ਜਿਹੜੀ ਜ਼ਹਿਰੀਲੀ ਹੋ ਜਾਂਦੀ ਹੈ ਤੇ ਕੌਮ ਦੀ ਦੁਸ਼ਮਣ ਬਣ ਜਾਂਦੀ ਹੈ। ਕੀ ਹੁਣ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੇ ਧਿਰ ਨੂੰ ਜੇ ਉਹ ਭਾਜਪਾ ਨਾਲ ਸਮਝੌਤਾ ਕਰ ਲੈਂਦੀ ਹੈ, ਉਹਨੂੰ ਕੌਮ ਦੀ ਦੁਸ਼ਮਣ ਗਰਦਾਨਿਆ ਜਾਵੇਗਾ ਜਾਂ ਨਹੀਂ ਜਾਵੇਗਾ, ਇਹ ਫੈਸਲਾ ਪੰਥ ਨੇ ਕਰਨਾ ਹੈਗਾ। ਸੋ ਇਹ ਬਹੁਤ ਘਟੀਆ ਕਿਸਮ ਦੀ ਰਾਜਨੀਤੀ ਕਰ ਰਹੇ ਆ, ਇਹ ਟਰੂ ਪੋਲੀਟੀਸ਼ੀਅਨ ਨਹੀਂ ਹੈਗੇ। ਸੋ ਟਰੂ ਪੋਲੀਟੀਸ਼ੀਅਨ ਸਾਡੇ ਪੰਜਾਬ ਯੂਨੀਵਰਸਿਟੀ ਦੇ ਮੰਚ ਤੋਂ ਨਵੇਂ ਉੱਭਰ ਰਹੇ ਆ। ਸਿੱਖ ਕੌਮ ਨੂੰ ਚਾਹੀਦਾ ਹੈਗਾ ਵੀ ਉਹਨਾਂ ਬੱਚਿਆਂ ਨੂੰ ਲੀਡਰਾਂ ਦੇ ਤੌਰ ਤੇ ਪ੍ਰਵਾਨ ਕਰਕੇ ਅਸੀਂ ਉਹਨਾਂ ਦੀ ਹਮਾਇਤ ਕਰੀਏ। ਸੋ ਇਹ ਜਿਹੜੇ ਬਿਜ਼ਨਸ ਵਾਲੀ ਰਾਜਨੀਤੀ ਤੇ ਕਰੈਕਟਰਲੈਸਨੈਸ ਦੀ ਰਾਜਨੀਤੀ ਕਰ ਰਹੇ ਆ, ਇਹ ਸੌਦੇਬਾਜ਼ੀਆਂ ਦੀ ਰਾਜਨੀਤੀ ਕਰ ਰਹੇ ਆ, ਆਪਾਂ ਇਹਨਾਂ ਨੂੰ ਵਗਾ ਕੇ ਮਾਰੀਏ। ਜਿਸ ਤਰ੍ਹਾਂ ਪਿਛਲੇ ਦਸ ਸਾਲਾਂ ਤੋਂ ਅਕਾਲੀ ਦਲ ਨੂੰ ਸੱਤਾ ਵਿੱਚ ਨਹੀਂ ਆਉਣ ਦਿੱਤਾ, ਸੋ ਇਸੇ ਤਰ੍ਹਾਂ ਇਹਨਾਂ ਨੂੰ ਹੁਣ ਹਰ ਮੰਚ ਤੋਂ ਜਿਹੜਾ ਹੈਗਾ ਲਪੇਟ ਕੇ ਨਵੇਂ ਚਿਹਰੇ, ਨਵੇਂ ਬੱਚੇ, ਸਾਡੀ ਜੈਨ ਜੀ ਆ ਜਿਹੜੀ ਐਨਰਜੈਟਿਕ ਆ, ਇਮਾਨਦਾਰ ਵੀ ਆ ਤੇ ਪੰਥ ਪ੍ਰਥਮ ਦੇ ਨਾਅਰੇ ਨੂੰ ਅੱਗੇ ਪ੍ਰਣਾਈ ਹੋਈ ਹੈ, ਸੋ ਉਹਨੂੰ ਅੱਗੇ ਲਿਆਉਣ ਦਾ ਯਤਨ ਕਰੀਏ।
ਜੀ ਹੂੰ।